ਇਹਦੇ ਖਿਲਾਫ ਨਾ ਜੀ, ਇਹਦਾ ਨਾਮ ਹੈਗਾ ਇੰਦਰਜੀਤ ਸਿੰਘ ਸੋਹੀ, ਇਹ ਬੰਬੇ ਦਾ ਰਹਿਣ ਵਾਲਾ ਤੇ ਇੱਥੇ ਇਹਨਾਂ ਨੇ ਆ ਕੇ ਇੱਥੇ ਕੇਂਦਰਵੀਰ ਸਿੰਘ ਬਦੇਸਾ, ਉਹਨਾਂ ਦੀ ਇਮੀਗ੍ਰੇਸ਼ਨ 'ਚ ਆ ਕੇ ਗੱਲ ਕੀਤੀ ਵੀ ਮੈਂ ਪੱਕੇ ਤੌਰ ਤੇ PR ਤੇ ਬਿਜ਼ਨਸ ਵੀਜ਼ਾ ਲਵਾਉਣਾ ਯੂਕੇ ਦਾ। ਤੇ ਇਹਨਾਂ ਨੇ ਇਹਨਾਂ ਨਾਲ ਗੱਲ ਕਰੀ ਤੇ ਇਹਨਾਂ ਨੇ ਆਪਣਾ ਤੇ ਸੰਦੀਪ ਗੋਸਲਾ ਇੱਕ ਮੁੰਡਾ ਤੇ ਹੋਰ ਮਨਪ੍ਰੀਤ ਕੌਰ, ਹਰਪ੍ਰੀਤ ਸਿੰਘ, ਹਰਪ੍ਰੀਤ ਕੌਰ, ਲਵਪ੍ਰੀਤ ਸਿੰਘ, ਇਹਨਾਂ ਦੇ ਇਹਨਾਂ ਨੇ ਸਾਰਿਆਂ ਨੇ ਵੀਜ਼ੇ ਲਗਾਉਣ ਲਈ ਹਾਮੀ ਭਰੀ ਤੇ ਇਹਨਾਂ ਨੂੰ ਇਹਨਾਂ ਨੇ ਇਕੱਠੇ ਕਰਕੇ ਪੈਸੇ ਅੱਗੇ ਦੇ ਦਿੱਤੇ ਸਾਰੇ। 1 ਕਰੋੜ ਰੁਪਏ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਲਿਆ। ਤੋਂ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਵੀਜ਼ੇ ਸੀ, ਉਹਨਾਂ ਨੇ ਜਾਅਲੀ ਸਰਟੀਫਿਕੇਟ ਆਫ ਸਪਾਂਸਰਸ਼ਿਪ ਹੁੰਦੇ ਨੇ, ਉਹ ਇਹਨਾਂ ਨੇ ਜਾਅਲੀ ਭੇਜ ਦਿੱਤੇ। ਜਦ ਇਹਨਾਂ ਨੇ ਫਾਈਲਾਂ ਲਾਈਆਂ ਤਾਂ ਅੱਗੇ ਉਹ ਯੂਕੇ ਦੀ ਐਮਬੈਸੀ ਨੇ ਇਹ ਕਹਿ ਦਿੱਤਾ ਵੀ ਸਾਡੇ ਤਾਂ ਇਹ ਨਹੀਂ ਹੋਏ ਹੋਏ, ਤੇ ਇਹਨਾਂ ਨੇ ਇਹਨਾਂ ਨੂੰ 10-10 ਸਾਲ ਲਈ ਬੈਨ ਵੀ ਕਰਤਾ ਦੋ ਜਣਿਆਂ ਨੂੰ। ਤੇ ਜਦ ਇਹਨਾਂ ਨੇ ਵਾਪਸ ਉਹਦੇ ਨਾਲ ਗੱਲ ਕਰੀ ਵੀ ਤੂੰ ਸਾਡੇ ਨਾਲ ਇਹ ਧੋਖਾ ਕਰਿਆ ਬਹੁਤ ਜ਼ਿਆਦਾ, ਤਾਂ ਇਹਨਾਂ ਨੂੰ ਉਹਨਾਂ ਨੇ ਪੈਸੇ ਪਹਿਲਾਂ ਵਾਪਸ ਕਰਨ ਦੀ ਹਾਮੀ ਭਰ ਲਈ ਸੀ ਵੀ ਅਸੀਂ ਵਾਪਸ ਕਰਾਂਗੇ, ਪਰ ਉਸ ਤੋਂ ਬਾਅਦ ਇਹਨੇ ਕੋਈ ਪੈਸਾ ਨਹੀਂ ਵਾਪਸ ਕੀਤਾ ਤੇ ਨਾਲੇ ਉਹਨਾਂ ਦੀ ਭਵਿੱਖ ਖਰਾਬ ਕੀਤਾ ਇਹਨਾਂ ਦੇ ਜਿਹੜੇ ਬੈਨ ਹੋਏ ਨੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਦੇ। ਐਸਐਸਪੀ ਸਾਹਿਬ ਤੋਂ ਦਰਖਾਸਤ ਦੇ ਕੇ ਸੀਨੀਅਰ ਅਫਸਰਾਂ ਨੇ ਇਹਦੀ ਪੜਤਾਲ ਕੀਤੀ। ਪੜਤਾਲ ਕਰਨ ਉਪਰੰਤ ਇਹ ਮੁਕੱਦਮਾ ਦਰਜ ਹੋਇਆ 24/24 ਅੰਡਰ ਸੈਕਸ਼ਨ 406, 420, 467, 468, 471, 120 ਬੀ ਆਈਪੀਸੀ, ਕਿਉਂਕਿ 120 ਬੀ ਤਾਂ ਲੱਗੀ, ਇਹਦੀ ਵਾਈਫ ਵੀ ਇਹਦੇ ਨਾਲ ਕੰਮ ਕਰਦੀ ਹੈ। ਤੇ ਇੱਥੇ ਆ ਕੇ ਇਹ ਪੈਸੇ ਲੈ ਗਏ ਨੇ ਤੇ ਇੱਥੋਂ ਇਹਦੇ ਅਕਾਊਂਟਾਂ ਦੇ ਵਿੱਚ ਵੀ ਪੈਸੇ ਪਾਏ ਨੇ, ਉਹ ਵੀ ਮੋਹਾਲੀ ਦੇ ਵਿੱਚੋਂ ਹੀ ਪਾਏ ਗਏ ਨੇ। ਤੇ ਫਿਰ ਇਹਨੂੰ ਅਸੀਂ ਗ੍ਰਿਫਤਾਰ ਕਰਨ ਲਈ ਸਾਡੀ ਟੀਮ ਆ ਜਿਹੜੀ ਹੈਗੀ ਆ, ਮਤਲਬ ਕਾਨੂੰਨ ਦੇ ਮੁਤਾਬਕ ਸਾਰੇ ਕਾਇਦੇ ਦੇ ਅਨੁਸਾਰ ਇਹਨੂੰ ਬੰਬੇ ਤੋਂ ਜਾ ਕੇ ਗ੍ਰਿਫਤਾਰ ਕੀਤਾ। ਉੱਥੋਂ ਇਹਦਾ ਰਾਹਦਾਰੀ ਰਿਮਾਂਡ ਲੈ ਕੇ ਇੱਥੇ ਆਏ ਹਾਂ। ਇੱਥੇ ਲਿਆ ਕੇ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਉਸ ਤੋਂ ਬਾਅਦ ਫਰਦਰ 5 ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲਿਆ ਜੀ, ਜੋ ਹੁਣ ਇਨਵੈਸਟੀਗੇਸ਼ਨ ਦੌਰਾਨ ਜੋ ਹੋਊਗਾ, ਸਾਹਮਣੇ ਆਊਗਾ, ਉਸ ਦੌਰਾਨ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਇਹ ਮੋਹਾਲੀ ਦੇ ਵਿੱਚੋਂ ਲੋਕਾਂ ਨੇ ਪੈਸੇ ਦਿੱਤੇ ਤੇ ਇਹ ਬੰਬੇ ਦੇ ਵਿੱਚ ਇੰਨਾ ਲੰਬੇ ਸਫ਼ਰ ਦਾ ਟਾਈ ਅਪ ਕਿਵੇਂ?
ਇਹ ਨਾ ਜੀ, ਜਿਹੜੇ ਨਾਲ ਠੱਗੀ ਮਾਰਨੀ ਹੁੰਦੀ ਆ, ਉਹ ਬੜੀ ਦੂਰ ਦੂਰ ਤੱਕ ਆਪਣਾ ਜਿਹੜਾ ਹੈਗਾ ਫੈਲਾ ਲੈਂਦੇ ਨੇ ਜੀ। ਕੋਈ ਮਸ਼ਹੂਰੀ ਦੇ ਦਿੰਦੇ ਨੇ, ਕੋਈ ਤਾਲਮੇਲ ਕਰ ਲੈਂਦੇ ਨੇ। ਜਿਵੇਂ ਇੱਥੇ ਜਿਹੜੇ ਮਦਈ ਨੇ ਕਿੰਦਰਵੀਰ ਸਿੰਘ ਬਦੇਸਾ, ਇਹਦਾ ਕੰਸਲਟੈਂਸੀ ਦਾ ਆਪਣਾ ਵੀ ਇੱਥੇ ਹੈਗਾ ਜੀ।
ਇਹਦਾ ਕੀ ਨਾਮ ਦੋ?
ਇਹ ਕਿੰਦਰਵੀਰ ਸਿੰਘ ਬਦੇਸਾ ਜੀ।
ਜੀ।
ਇਹਨਾਂ ਦਾ ਆਪਣਾ ਕੰਸਲਟੈਂਸੀ ਦਾ ਇੱਥੇ ਹੈਗਾ ਜੀ ਤੇ ਇਹ ਕਰਾਉਣ ਲਈ ਇਕੱਲਾ ਸਟੱਡੀ ਵੀਜ਼ੇ ਦਾ ਕੰਮ ਕਰਦੇ ਨੇ ਤੇ ਬਾਕੀ PR ਵਗੈਰਾ ਦਾ ਇਹ ਕੰਮ ਨਹੀਂ ਕਰਦੇ ਹੈਗੇ। ਇਸ ਕਰਕੇ ਉਹਨਾਂ ਨੇ ਇਹਨਾਂ ਨਾਲ ਤਾਲਮੇਲ ਕਰਿਆ, ਇਹਨਾਂ ਨੇ ਅੱਗੇ ਫਿਰ ਇੰਦਰਜੀਤ ਸੋਹੀ ਨਾਲ ਤਾਲਮੇਲ ਜਿਹੜਾ ਕਰਵਾ ਦਿੱਤਾ ਅੱਗੇ।
ਤੇ ਇਹਦੀ ਵਾਈਫ ਅਰੈਸਟ ਹੋ ਗਈ?
ਨਹੀਂ, ਇਹਦੀ ਵਾਈਫ ਨਹੀਂ, ਪਰਮਿੰਦਰ ਕੌਰ ਸੋਹੀ ਹੈ ਉਹਦਾ ਨਾਮ, ਉਹ ਨਹੀਂ ਅਜੇ ਅਰੈਸਟ ਹੋਈ। ਉਹ ਬੰਬੇ ਤੋਂ ਨਹੀਂ ਮਿਲੀ ਸੀ ਸਾਨੂੰ, ਕਿਤੇ ਗਈ ਹੋਈ ਸੀ ਉਹ ਆਪਣਾ, ਇਸ ਕਰਕੇ ਉਹਨੂੰ ਅਸੀਂ ਅਰੈਸਟ ਨਹੀਂ ਕਰ ਸਕੇ।
ਇਹਦੀ ਕੋਈ ਬੈਕਗ੍ਰਾਉਂਡ ਹਿਸਟਰੀ ਸਾਹਮਣੇ ਆਈ ਹੋਵੇ?
ਬੈਕਗ੍ਰਾਉਂਡ ਹਿਸਟਰੀ ਤਾਂ ਪਹਿਲਾਂ ਤਾਂ ਇਹ ਨੇਵੀ 'ਚ ਸੀਗਾ ਜੀ, ਨੇਵੀ ਤੋਂ ਰਿਟਾਇਰਮੈਂਟ ਹੋ ਕੇ ਆਇਆ ਤੇ ਆ ਕੇ ਇਹਦੇ ਸਾਨੂੰ ਪਤਾ ਲੱਗਾ ਵੀ ਕਲਕੱਤੇ ਵੈਸਟ ਬੰਗਾਲ ਦੇ ਵਿੱਚ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਔਰ ਉਹਦੇ ਬਾਰੇ ਅਸੀਂ ਰਿਪੋਰਟ ਮੰਗਵਾ ਰਹੇ ਹਾਂਗੇ, ਉਹ ਦੇਖ ਰਹੇ ਹਾਂ ਵੀ ਉਹ ਕੀ ਚੱਕਰ ਹੈ।
ਤੁਸੀਂ ਉੱਥੋਂ ਲੈ ਕੇ ਆਏ ਹੋ, ਉੱਥੇ ਵੀ ਆਫਿਸ ਹੈਗਾ ਰਜਿਸਟਰਡ ਕਿ ਉੱਥੇ ਵੀ ਇਲੀਗਲ ਕੰਮ ਕਰਦਾ ਜੀ?
ਨਹੀਂ, ਨਹੀਂ, ਉੱਥੇ ਇਹਦਾ ਆਫਿਸ ਤਾਂ ਹੈਗਾ ਜੀ, ਆਫਿਸ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ ਸੀ ਨੇ ਇਹ। ਉਹ ਰਜਿਸਟਰਡ ਆ, ਉਹ ਲੀਗਲ ਆ ਜਾਂ ਸਰਟੀਫਿਕੇਟ ਇਹਦੇ ਕੋਲ ਹੈ ਨਹੀਂ, ਉਹ ਫਰਦਰ ਇਨਵੈਸਟੀਗੇਸ਼ਨ ਅਸੀਂ ਸਾਹਮਣੇ ਲਿਆਵਾਂਗੇ।